ਦਿੱਲੀ ਵਾਲੇ ਜਿਹੜੇ ਹੈ, ਉਹ ਜਿਸ ਕਦਰ ਪੰਜਾਬ ਦੇ ਹਾਕਮ ਬਣ ਕੇ ਬੈਠੇ, ਉਹਦੇ ਵਿਰੁੱਧ ਧਰਨਾ ਦਿੰਦੇ। ਪਰ ਬੜੇ ਦੁੱਖ ਦੀ ਗੱਲ ਹੈ ਕਿ ਅੱਜ ਜਿਹੜਾ ਸਿੱਖ ਭਾਈਚਾਰਾ ਆ, ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਜਿਸ ਤਰ੍ਹਾਂ ਸੱਟ ਮਾਰੀ ਹੈ, ਔਰ ਮੈਂ ਇਹ ਕਹਿ ਲਵਾਂ ਕਿ ਮਨੁੱਖੀ ਜਿਹੜੀ ਸਮੁੱਚੀ ਮਨੁੱਖਤਾ ਆ, ਜਿਹੜੇ ਵੀ ਧਰਮ ਨੂੰ ਮੰਨਣ ਵਾਲੇ ਲੋਕ ਹੈ, ਉਹਨਾਂ ਨੂੰ ਸਭ ਨੂੰ ਪੀੜਾ ਹੋਈ ਹੋਊਗੀ ਜਿਹੜੇ ਸ਼ਬਦ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਨੇ ਔਰ ਦਿੱਲੀ ਵਿਧਾਨ ਸਭਾ 'ਚ ਮੌਜੂਦਾ ਵਿਰੋਧੀ ਧਿਰ ਦੀ ਆਗੂ ਜਿਹੜੀ ਆਮ ਆਦਮੀ ਪਾਰਟੀ ਦੀ ਹੈ ਆਤਿਸ਼ੀ ਮਾਰਲੇਨਾ, ਜੋ ਉਹਨੇ ਸ਼ਬਦਾਂ ਦਾ ਗੁਰੂ ਸਾਹਿਬ ਨੂੰ ਲੈ ਕੇ ਪ੍ਰਯੋਗ ਕੀਤਾ, ਅਤਿ ਨਿੰਦਣਯੋਗ ਹੈ ਔਰ ਉਹ ਸ਼ਬਦ ਦੁਹਰਾਏ ਵੀ ਨਹੀਂ ਜਾ ਸਕਦੇ। ਤੇ ਉਹਦੇ ਵਿਰੁੱਧ ਕਾਰਵਾਈ ਵਾਸਤੇ ਜਿਹੜਾ ਆ ਅੱਜ ਇਹ ਰੋਸ ਧਰਨਾ ਦਿੱਤਾ ਜਾ ਰਿਹਾ ਆ। ਤੇ ਨਾਲ ਹੀ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਦੀ ਕੋਈ ਵੀਡੀਓ ਵਾਇਰਲ ਹੋ ਰਹੀ ਹੈ, ਚਰਚਾ ਦੇ ਵਿੱਚ ਹੈ, ਗੁਰੂ ਸਾਹਿਬਾਨ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਜਿਸ ਕਦਰ ਉਹਨਾਂ ਨੇ ਨਿਰਾਦਰ ਕੀਤਾ ਹੈ, ਬੇਅਦਬੀ ਕੀਤੀ ਹੈ, ਉਹਦੇ ਬਾਰੇ ਵੀ ਜਿਹੜਾ ਆ ਕਾਰਵਾਈ ਹੋਣੀ ਚਾਹੀਦੀ, ਭਾਵੇਂ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਉਹਦਾ ਨੋਟਿਸ ਲਿਆ ਆ।
ਇਹ ਅੱਜ ਸ਼ਰਮ ਵਾਲੀ ਗੱਲ ਆ ਕਿ ਜਿਹੜੀ ਅੱਜ ਵਿਧਾਨ ਸਭਾ ਦੇ ਵਿੱਚ ਸਾਡੇ ਪੰਜਾਬ ਦੀ ਸਰਕਾਰ ਸੈਸ਼ਨ ਬੁਲਾ ਬੁਲਾ ਕੇ ਆਪਣੇ ਆਪ ਦੇ ਉੱਤੇ ਮੋਹਰ ਲਾਉਣਾ ਚਾਹੁੰਦੀ ਕਿ ਅਸੀਂ ਪੰਥ ਦੇ ਹਿਤੈਸ਼ੀ ਆ। ਅੱਜ ਉਹਨਾਂ ਅੰਦਰ ਕੋਈ ਜਜ਼ਬਾ ਪੈਦਾ ਹੀ ਨਹੀਂ ਹੋ ਰਿਹਾ, ਕੋਈ ਉਹਨਾਂ ਨੂੰ ਮਾੜੀ ਮੋਟ ਇੰਨੀ ਉਹਨਾਂ ਦੀ ਗੈਰਤ ਜਾਗੇ ਕਿ ਉਹ ਵਿਧਾਨ ਸਭਾ ਦੇ ਵਿੱਚ ਲਾਹਨਤਾਂ ਵੀ ਉਹਨੂੰ ਪਾਉਣ ਦੀ ਆਪਣੀ ਲੀਡਰ ਨੂੰ। ਕੋਈ ਪ੍ਰੈਸ ਕਾਨਫਰੰਸ ਕਰਦੇ, ਜਿੱਦਾਂ ਉਹਨਾਂ ਦੇ ਧਾਰੀਵਾਲ ਸਾਹਿਬ ਜਿਹੜੇ ਰੀਲਾਂ ਬਣਾਉਣ ਵਾਲੇ ਮੰਤਰੀ ਆ, ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕਰਕੇ ਇਹ ਨਹੀਂ ਕਿਹਾ ਕਿ ਬੀਬੀ ਤੂੰ ਮਾੜਾ ਕੀਤਾ ਹੀ ਸਿੱਖਾਂ ਦੇ ਨਾਲ ਇਹੋ ਜਿਹੀ ਗੱਲ ਕਰਕੇ, ਉਹਨਾਂ ਦੇ ਗੁਰੂ ਸਾਹਿਬ ਦੇ ਖਿਲਾਫ ਬੋਲ ਕੇ, ਕਿਉਂਕਿ ਇਹੋ ਜਿਹੀ ਜਿਹੜੀ ਇਹਨਾਂ ਦੀ ਮਾਨਸਿਕਤਾ ਵਾ ਉਹ ਬਾਹਰ ਆ ਰਹੀ ਆ। ਤੇ ਇਹ ਗੱਲ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕ, ਪੰਜਾਬੀ।